ਜੀ, ਅੱਜ ਦੀ ਇਲੈਕਸ਼ਨ ਬਾਰੇ ਕੀ ਕਹਿਣਾ ਚਾਹੁੰਦੇ
ਨਕੋਦਰ ਹਲਕੇ ਦਾ ਸਾਡਾ ਰੋਡ ਸ਼ੋਅ ਆ, ਪਿੰਡਾਂ ਦੇ ਦੌਰੇ ਤੇ ਅਸੀਂ ਲੱਗੇ ਹੋਏ ਆ। ਸਾਡੀ ਭੈਣ ਇੰਦਰਜੀਤ ਕੌਰ ਮਾਨ ਹਲਕਾ ਵਿਧਾਇਕ ਤੇ ਅਸੀਂ ਅਲੱਗ-ਅਲੱਗ ਪਿੰਡਾਂ ਦਾ ਦੌਰਾ ਕਰਕੇ ਨੂਰਮਹਿਲ ਤੋਂ ਹੁਣ ਰਾਮੇਵਾਲ ਪਹੁੰਚੇ ਹਾਂ। ਰਾਮੇਵਾਲ 'ਚ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰਸ ਤੇ ਸਾਰੇ ਸਾਡੇ ਲੀਡਰ ਸਾਹਿਬਾਨਾਂ ਨੇ ਬਹੁਤ ਵਧੀਆ ਇੱਥੇ ਇਕੱਠ ਕਰਕੇ ਲੰਗਰ ਦਾ ਪ੍ਰਬੰਧ ਕੀਤਾ ਹੈ ਸੰਗਤਾਂ ਵਾਸਤੇ ਤੇ ਬਹੁਤ ਵਧੀਆ ਹੁੰਗਾਰਾ ਸਾਰੇ ਪਿੰਡਾਂ 'ਚ ਸਾਨੂੰ ਮਿਲਿਆ। ਮੈਂ ਸਭ ਦਾ, ਭੈਣਾਂ ਦਾ, ਮਾਤਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਡੇ ਬੀਬੀ ਜੀ ਦਾ, ਰਾਮੇਵਾਲ ਸਾਹਿਬ ਦਾ, ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ।
ਕਿੱਦਾਂ ਦਾ ਉਤਸ਼ਾਹ ਮਿਲ ਰਿਹਾ ਜੀ ਪਿੰਡਾਂ 'ਚ?
ਤੁਸੀਂ ਦੇਖ ਲਓ, ਤੁਸੀਂ ਨਾਲ ਹੀ ਆ ਪਿੰਡਾਂ 'ਚ।
ਜੀ।
ਪਿੰਡਾਂ 'ਚ ਲੋਕ ਇੰਨੇ ਚਾਅ ਨਾਲ, ਇੰਨੇ ਜੋਸ਼ ਨਾਲ ਆਮ ਆਦਮੀ ਪਾਰਟੀ, ਕਿਉਂਕਿ ਲੋਕਾਂ ਨੇ ਆਪ ਬਣਾਈ ਆ, ਲੋਕਾਂ ਨੇ ਆਪ ਦਾ ਘਰ ਬਣਾਇਆ ਇਹ, ਤੇ ਉਹਨੂੰ ਮਜ਼ਬੂਤ ਕੀਤਾ ਜਾ ਰਿਹਾ।
ਜੀ।
ਹੋਰ 2 ਸਾਲ 'ਚ ਇੰਨੇ ਕੰਮ ਹੋ ਗਏ ਆ, 43,000 ਨੌਕਰੀਆਂ, 800 ਤੋਂ ਜ਼ਿਆਦਾ ਮੁਹੱਲਾ ਕਲੀਨਿਕਾਂ, ਮੁਫਤ ਦਵਾਈ ਮਿਲਦੀ ਹੈ, 90% ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਹੋ ਗਿਆ, ਕਿਸਾਨਾਂ ਨੂੰ ਐਤਕੀ 1 ਲੀਟਰ ਵੀ ਜਿਹੜਾ ਡੀਜ਼ਲ ਨਹੀਂ ਫੂਕਣਾ ਪਿਆ, ਬਿਜਲੀ ਵੀ ਪੂਰੀ ਆਈ ਹੈ।
ਜੀ। ਜੀ।
ਤੇ ਇਹ ਇਹੋ ਜਿਹੀ ਇਮਾਨਦਾਰ ਸਰਕਾਰ ਤਾਂ ਆਪਾਂ ਨੂੰ ਚਾਹੀਦੀ ਆ। 16-17 ਟੋਲ ਪਲਾਜ਼ੇ ਬੰਦ ਹੋ ਗਏ ਆ, ਉਹ ਲੋਕਾਂ ਦੀ ਜੇਬ ਤੇ ਜਿਹੜਾ ਬੋਝ ਪੈਂਦਾ ਸੀ ਨਾ, ਉਹ ਹੁਣ ਸੜਕ ਤੇ ਜਾਂਦੇ ਜਾਂਦੇ ਉਹ ਸਾਰਾ ਖਤਮ ਹੋ ਗਿਆ।
ਜੀ। ਟੀਨੂੰ ਜੀ, ਤੁਹਾਡੇ ਆਉਣ ਤੋਂ ਪਹਿਲਾਂ ਬੀਬੀਆਂ ਗੱਲਾਂ ਕਰ ਰਹੀਆਂ ਸੀ ਵੀ 1000 ਵਾਲੀ ਜਿਹੜੀ ਗੱਲ ਆ ਉਹ ਸਰਕਾਰ ਕਦੋਂ ਪੂਰੀ ਕਰੇ?
ਹਾਂ ਦੇਖੋ, ਇਹ ਮੈਂ ਆਪ ਹੀ ਦੱਸਣੀ ਸੀ, ਜਿਹੜਾ ਵੱਡਾ ਕੰਮ ਸੀ ਨਾ 1000 ਤੋਂ ਵੀ ਜ਼ਿਆਦਾ, ਉਹ ਸੀ ਵੀ ਹਰ ਘਰ ਨੂੰ 3000 ਰੁਪਈਆ ਆਪਾਂ ਨੂੰ ਦੇਣਾ ਸਰਕਾਰ ਨੇ ਸ਼ੁਰੂ ਕੀਤਾ ਬਿਜਲੀ ਦਾ ਬਿੱਲ ਮਾਫ਼, ਕਿਉਂਕਿ ਜੇ 300 ਯੂਨਿਟ ਮਿਲਦਾ ਨਾ ਆਪਾਂ ਨੂੰ ਬਿਜਲੀ ਦਾ ਮੁਫਤ, ਇਹਦਾ ਮਤਲਬ 10 ਰੁਪਈਏ ਦੇ ਹਿਸਾਬ ਨਾਲ ਲਾਈਏ ਤਾਂ 3000 ਰੁਪਈਆ।
ਜੀ। ਜੀ।
ਵੱਡਾ ਕੰਮ ਪਹਿਲਾਂ ਕਰ ਦਿੱਤਾ ਤੇ ਹੁਣ ਸਰਕਾਰ 1000 ਰੁਪਈਆ ਅਗਲੇ 2 ਮਹੀਨਿਆਂ 'ਚ ਤੁਹਾਨੂੰ ਦੇਣ ਜਾ ਰਹੀ ਹੈ। ਉਹ ਵੀ ਗਰੰਟੀ ਜਿਹੜੀ ਆ ਬੀਬੀਆਂ ਨਾਲ ਕੀਤੀ ਆ ਮੁੱਖ ਮੰਤਰੀ ਜੀ ਨੇ, ਉਹ ਅਗਲੇ 2 ਮਹੀਨਿਆਂ 'ਚ ਪੂਰੀ ਕਰ ਦੇਣ।
ਤੇ ਆਪਾਂ ਹੀ ਕਰਨੀ ਆ ਸਰਕਾਰ ਆਮ ਆਦਮੀ ਪਾਰਟੀ ਦੀ, ਆਪਾਂ ਹੀ ਕਰਨੀ ਆ। ਬਾਕੀ ਤਾਂ ਐਵੇਂ ਨੁਕਸ ਕੱਢਣਗੇ, ਉਹ ਕਰ ਨਹੀਂ ਸਕਦੇ।
ਟੀਨੂੰ ਜੀ, ਇਸ ਇਲਾਕੇ ਦੇ ਵਿੱਚ ਵੱਡਾ ਵਿੱਦਿਅਕ ਅਦਾਰਾ ਹੈ ਨਹੀਂ ਲੜਕੀਆਂ ਲਈ, ਉਹਦੇ ਬਾਰੇ ਤੁਹਾਡਾ ਕੀ ਉਪਰਾਲਾ ਰਹੂਗਾ?
ਦੇਖੋ, ਇਹੀ ਸਰਕਾਰ ਆ, ਇਹੀ ਆਮ ਆਦਮੀ ਪਾਰਟੀ ਆ ਜਿਹੜੀ ਵਿੱਦਿਆ ਤੇ ਕੁਆਲਿਟੀ ਐਜੂਕੇਸ਼ਨ ਤੇ ਜ਼ੋਰ ਦੇ ਰਹੀ ਹੈ। ਇਸੇ ਕਰਕੇ ਸਕੂਲ ਆਫ ਐਮੀਨੈਂਸ ਬਣਾਏ ਜਾ ਰਹੇ ਆ। ਹੁਣ ਆਪਾਂ ਇਲੈਕਸ਼ਨ ਤੋਂ ਬਾਅਦ ਇਸ ਇਲਾਕੇ 'ਚ ਵੀ ਸਕੂਲ ਆਫ ਐਮੀਨੈਂਸ ਅਤੇ ਕੋਈ ਲੜਕੀਆਂ ਵਾਸਤੇ ਵੱਡਾ ਵਿੱਦਿਅਕ ਅਦਾਰਾ, ਚਾਹੇ ਉਹ ਪੋਲੀਟੈਕਨੀਕਲ ਹੋਵੇ, ਚਾਹੇ ਕੋਈ ਕਾਲਜ ਹੋਵੇ। ਉਹ ਭੈਣ ਜੀ ਖੜੇ ਆ, ਇਹ ਇਹਨਾਂ ਨੇ ਆਪੇ ਕਰ ਲੈਣਾ ਤੇ ਮੈਂ ਇਹਨਾਂ ਦੇ ਨਾਲ ਆ। ਧੰਨਵਾਦ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਨਕੋਦਰ ਹਲਕੇ 'ਚ ਆਮ ਆਦਮੀ ਪਾਰਟੀ ਵੱਲੋਂ ਅਸੀਂ ਸਾਰਿਆਂ ਨੇ, ਸਾਡੀ ਭੈਣ ਇੰਦਰਜੀਤ ਕੌਰ ਮਾਨ ਜੀ ਹਲਕਾ ਵਿਧਾਇਕ, ਸਾਰੇ ਵਲੰਟੀਅਰਸ, ਸਾਰੇ ਅਹੁਦੇਦਾਰ ਸਾਹਿਬਾਨਾਂ ਨੇ ਅਲੱਗ-ਅਲੱਗ ਪਿੰਡਾਂ ਦਾ ਦੌਰਾ ਕੀਤਾ, ਰੋਡ ਸ਼ੋਅ ਕੱਢਿਆ। ਸਾਰੇ ਪਿੰਡਾਂ 'ਚ ਬਹੁਤ ਭਰਵਾਂ ਹੁੰਗਾਰਾ ਮਿਲਿਆ। ਲੋਕਾਂ 'ਚ ਬੜਾ ਜੋਸ਼ ਆ, ਚਾਅ ਆ, ਕਿਉਂਕਿ ਹਾਲੇ ਸਿਰਫ 2 ਸਾਲ ਹੋਏ ਆ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤੇ ਅਨੇਕਾਂ ਸਕੀਮਾਂ ਦਾ ਲਾਹਾ ਲੋਕਾਂ ਨੂੰ ਪੁੱਜਣਾ ਸ਼ੁਰੂ ਹੋ ਗਿਆ। ਕਿੱਥੇ ਪੁਰਾਣਾ 20-20, 30-30 ਸਾਲ ਦੋ ਜਾਂ ਤਿੰਨ ਜਿਹੜੇ ਘਰਾਣੇ ਸੀ, ਉਹ ਰਾਜ ਕਰਦੇ ਰਹੇ। ਤੇ ਆ ਹੁਣ 2 ਸਾਲ ਤੋਂ ਆਮ ਲੋਕਾਂ ਨੇ ਆਪਣੀ ਪਾਰਟੀ ਬਣਾਈ, ਆਪਣਾ ਘਰ ਬਣਾਇਆ, ਆਮ ਆਦਮੀ ਪਾਰਟੀ। ਤੇ ਦੇਖ ਲਓ, 90% ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਹੋ ਗਿਆ। ਕਿਸਾਨਾਂ ਨੂੰ ਬਿਜਲੀ ਵੀ ਪੂਰੀ ਮਿਲੀ, 1 ਲੀਟਰ ਵੀ ਡੀਜ਼ਲ ਨਹੀਂ ਫੂਕਣਾ ਪਿਆ, ਜਿਣਸ ਵੀ ਚੱਕੀ ਗਈ ਤੇ ਸਾਰੇ ਸੈਕਸ਼ਨਸ ਨੂੰ, ਸਾਰੇ ਵਰਗਾਂ ਨੂੰ ਬਣਦਾ ਮਾਨ ਸਤਿਕਾਰ ਵੀ ਦਿੱਤਾ। ਟੋਲ ਪਲਾਜ਼ੇ ਚੱਕੇ ਗਏ, ਨਵੇਂ 800 ਆਮ ਆਦਮੀ ਪਾਰਟੀ ਕਲੀਨਿਕ ਬਣੇ, ਸਕੂਲ ਆਫ ਐਮੀਨੈਂਸ ਐਜੂਕੇਸ਼ਨ, ਇਹ ਆਮ ਆਦਮੀ ਪਾਰਟੀ ਦਾ ਮੁੱਖ ਜਿਹੜਾ ਸੰਕਲਪ ਆ, ਕੁਆਲਿਟੀ ਐਜੂਕੇਸ਼ਨ ਦੇਣੀ। ਸੋ ਹਰ ਪਾਸੇ ਵੱਲ ਨੂੰ ਨਵੇਂ ਥਰਮਲ ਪਲਾਂਟ ਖਰੀਦ ਲਏ, ਜਿਹੜੇ ਪਿਛਲੀਆਂ ਸਰਕਾਰਾਂ ਜਿਹੜੀਆਂ ਉਹ ਵੇਚ ਗਈਆਂ ਸੀ। ਬਿਜਲੀ ਦੀ ਕੋਈ ਕਿੱਲਤ ਨਹੀਂ ਆਈ, ਡਿਵੈਲਪਮੈਂਟ ਦੇ ਕੰਮ ਵੀ ਸ਼ੁਰੂ ਹੋ ਗਏ ਆ ਤੇ ਬਾਕੀ ਵੀ ਸਾਰੇ ਕੰਮ ਹੌਲੀ ਹੌਲੀ ਆਪਾਂ ਕਰਨੇ ਆ। ਤੇ ਨਸ਼ਿਆਂ ਦੇ ਉੱਤੇ ਵੀ ਬਹੁਤ ਵੱਡੀ ਨਕੇਲ ਪਾਈ ਆ। ਤੇ ਠੀਕ ਹੈ ਵੀ ਜਿਹੜੀ ਹੁਣ ਬਿਮਾਰੀ ਲੰਬੇ ਸਮੇਂ ਤੋਂ ਲੱਗੀ ਆ, ਪਹਿਲਾਂ ਕੈਪਟਨ ਅਮਰਿੰਦਰ ਸਿੰਘ ਕਹਿ ਗਏ ਵੀ ਮੈਂ 4 ਹਫ਼ਤਿਆਂ 'ਚ ਨਸ਼ੇ ਦਾ ਲੱਕ ਤੋੜ ਦਊਂ। ਉਦੋਂ ਪਹਿਲਾਂ ਵੀ ਅਕਾਲੀ ਬੀਜੇਪੀ ਕਹਿੰਦੇ ਰਹੇ, ਪਰ ਤੁਸੀਂ ਵੇਖ ਲਓ ਵੀ 2 ਸਾਲ ਦੀ ਕਾਰਜਕਾਰੀ 'ਚ ਬਹੁਤ ਜ਼ਿਆਦਾ ਲੋਕ ਫੜ ਫੜ ਕੇ ਅੰਦਰ ਦਿੱਤੇ ਆ ਤੇ ਬੜੀ ਵੱਡੀ ਰਿਕਵਰੀ ਹੋਈ ਆ। ਇਸ ਤੋਂ ਵੀ ਵੱਡੀ ਗੱਲ, ਸਰਕਾਰ ਦੀ ਜ਼ੀਰੋ ਟੋਲਰੈਂਸ ਆ ਨਸ਼ੇ ਉੱਤੇ, ਕਰਪਸ਼ਨ ਉੱਤੇ, ਤੇ ਇਹਦਾ ਅਸਰ ਤੁਹਾਨੂੰ ਥੋੜੀ ਦੇਰ 'ਚ ਹੀ ਹੋਰ ਦਿਖਣਾ ਸ਼ੁਰੂ ਹੋ ਜਾਏਗਾ। ਅਸੀਂ ਰਲ ਕੇ ਸਾਰੇ ਕੰਮ ਕਰਾਂਗੇ। ਖਾਸ ਕਰਕੇ ਇਹਨਾਂ ਚੋਣਾਂ 'ਚ ਮੁੱਦਾ ਬੇਰੁਜ਼ਗਾਰੀ ਦਾ ਹੈ। ਕੇਂਦਰ ਨੇ ਸਾਰੇ ਮਹਿਕਮੇ ਵੱਡੇ, telecom, banking, insurance, railway, Air India ਤੇ ਹੋਰ ਵੀ ਕਈ ਮਹਿਕਮੇ, ਉਹ ਸਾਰੇ ਪ੍ਰਾਈਵੇਟ ਹੱਥਾਂ 'ਚ ਦੇ ਦਿੱਤੇ। ਇਸ ਕਰਕੇ ਸਾਡੇ ਪੰਜਾਬੀ ਬੱਚਿਆਂ ਨੂੰ ਜੌਬ ਨਹੀਂ ਮਿਲ ਰਹੀ, ਬੇਰੁਜ਼ਗਾਰੀ ਆ, ਬਾਹਰ ਜਾ ਰਹੇ ਆ ਬੱਚੇ। ਇਹਦੇ ਨਾਲ ਹੀ 37 ਸਾਲ ਹੋ ਗਏ, ਦੁਆਬੇ 'ਚ ਇੱਕ ਵੀ ਕੇਂਦਰ ਸਰਕਾਰ ਦਾ ਕੋਈ ਵੱਡਾ ਪ੍ਰੋਜੈਕਟ ਨਹੀਂ ਆਇਆ। 37 ਸਾਲ ਪਹਿਲਾਂ RCF railway coach factory ਕਪੂਰਥਲੇ ਆਈ ਸੀ, ਜਿਹਨੇ ਹਜ਼ਾਰਾਂ ਲੋਕਾਂ ਨੂੰ ਰੁਜ਼ਗਾਰ ਦਿੱਤਾ ਸੀ। ਉਸ ਤੋਂ ਬਾਅਦ ਕੋਈ, ਚਾਹੇ ਕਾਂਗਰਸ ਆਈ ਚਾਹੇ ਬੀਜੇਪੀ ਆਈ, ਕੋਈ ਪ੍ਰੋਜੈਕਟ ਨਹੀਂ ਵੱਡਾ ਆਇਆ, ਜਿਹਦੇ ਕਰਕੇ ਸਾਡੀ ਬੇਰੁਜ਼ਗਾਰੀ ਦੀ ਸਮੱਸਿਆ ਜਿਹੜੀ ਉਹ ਵੱਧਦੀ ਜਾ ਰਹੀ ਹੈ। ਹੁਣ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਇੱਕ ਲਹਿਰ ਹੈ ਤੇ ਇਹ ਪੂਰੇ ਦੇਸ਼ ਵਿੱਚ ਲੋਕਾਂ ਨੂੰ ਲਾਮਬੰਦ ਕਰ ਰਹੀ ਹੈ ਤੇ ਆਪਾਂ ਲੋਕਾਂ ਨੂੰ ਰੁਜ਼ਗਾਰ ਵੀ ਲੈ ਕੇ ਦੇਣਾ, ਇਨਸਾਫ ਵੀ ਲੈ ਕੇ ਦੇਣਾ ਤਾਂ ਭ੍ਰਿਸ਼ਟਾਚਾਰ ਵੀ ਖਤਮ ਕਰਨਾ। ਭਗਵੰਤ ਸਿੰਘ ਮਾਨ ਜੀ ਬੜੇ ਇਮਾਨਦਾਰੀ ਨਾਲ ਲੱਗੇ ਹੋਏ ਆ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿਹੜੇ ਪੂਰੇ ਦੇਸ਼ ਵਿੱਚ ਆਮ ਲੋਕਾਂ ਨੂੰ ਜਗਾ ਰਹੇ ਆ ਤੇ ਇੱਕ ਸਾਫ਼ ਸੁਥਰੀ ਸਿਆਸਤ ਲੋਕਾਂ ਨੂੰ ਦੇ ਰਹੇ ਆ। ਤੇ ਅਸੀਂ ਉਮੀਦ ਆ, ਸਾਨੂੰ ਜਿੰਨਾ ਹੁੰਗਾਰਾ ਮਿਲਿਆ, ਨਕੋਦਰ ਹਲਕੇ ਦੇ ਪਿੰਡਾਂ ਵਿੱਚੋਂ ਲੋਕ ਧੁੱਪ ਵਿੱਚ, ਸੈਂਕੜੇ ਲੋਕ ਧੁੱਪ ਵਿੱਚ ਉਡੀਕ ਕਰਦੇ ਸੀ। ਬੀਬੀਆਂ, ਬਜ਼ੁਰਗ, ਨੌਜਵਾਨ ਵੀਰ ਵੱਡੀ ਗਿਣਤੀ 'ਚ ਉਹ ਉਡੀਕ ਕਰਦੇ ਸੀ। ਸਾਨੂੰ ਬਹੁਤ ਖੁਸ਼ੀ ਹੋਈ ਦੇਖ ਕੇ ਔਰ ਮੈਂ ਸਮਝਦਾ ਸਾਡੇ ਉੱਤੇ ਇਸ ਗੱਲ ਦਾ ਰਿਣ ਵੀ ਆ, ਬੋਝ ਵੀ ਆ ਕਿ ਜਿੰਨੇ ਚਾਅ ਦੇ ਨਾਲ, ਜਿੰਨੇ ਜੋਸ਼ ਨਾਲ ਸਾਡੇ ਵਲੰਟੀਅਰ ਕੰਮ ਕਰ ਰਹੇ ਆ, ਤੇ ਅਸੀਂ ਉਹਨਾਂ ਦਾ ਸਾਰਾ ਇਹ ਰਿਣ ਮਿਹਨਤ ਕਰਕੇ, ਕੰਮ ਕਰਕੇ ਚੁਕਾਵਾਂਗੇ।
ਭਾਈ ਜੀ, ਇਸ ਵਾਰ ਕਿੱਡੀ ਕੁ ਜਿੱਤ ਦੇਖਦੇ ਹੋ ਤੁਸੀਂ ਆਪਣੀ?
ਦੇਖੋ, ਜਿੱਤ ਯਕੀਨੀ ਆ। ਪਾਰਟੀਆਂ ਜਿੱਤਦੀਆਂ ਹੁੰਦੀਆਂ ਆ ਵਲੰਟੀਅਰ ਵਰਕਰਾਂ ਦੀ ਮਿਹਨਤ ਨਾਲ। ਅੱਜ ਇੱਕੋ ਹੀ ਪਾਰਟੀ ਆ ਪੂਰੇ ਪੰਜਾਬ 'ਚ ਜਿਹਦੇ ਵਲੰਟੀਅਰ ਜਦੋਂ ਮਰਜ਼ੀ ਉਹਨਾਂ ਨੂੰ ਸੱਦ ਲਓ, ਦਿਨ ਰਾਤ ਕੰਮ ਕਰ ਰਹੇ ਆ। ਬਾਕੀ ਪਾਰਟੀਆਂ ਤਾਂ ਪਤਾ ਨਹੀਂ ਸੁੱਤੀਆਂ ਪਈਆਂ, ਸੋਸ਼ਲ ਮੀਡੀਆ ਤੇ ਦੇਖ ਲਓ ਉਹਨਾਂ ਨੂੰ। ਮੈਦਾਨ ਵਿੱਚ ਸਿਰਫ ਵਲੰਟੀਅਰ ਆਮ ਆਦਮੀ ਪਾਰਟੀ ਦੇ ਹੀ ਗਲੀ ਗਲੀ ਘੁੰਮਦੇ ਆ, ਬਾਜ਼ਾਰ ਬਾਜ਼ਾਰ ਘੁੰਮਦੇ ਆ।
13 ਵਿੱਚੋਂ ਕਿੰਨੇ ਕੁ ਆਪਣੇ ਹਿੱਸੇ ਹੋਣਗੇ?
ਹਾਂਜੀ,
13 ਵਿੱਚੋਂ ਕਿੰਨੇ ਕੁ ਆਪਣੇ ਹਿੱਸੇ ਆ ਜਾਣਗੀਆਂ?
ਦੇਖੋ, ਭਗਵੰਤ ਸਿੰਘ ਮਾਨ ਜੀ ਦਾ ਇਹ ਨਾਅਰਾ ਆ, ਐਲਾਨ ਹੈ ਆਪਣੇ ਸਭ ਨੂੰ ਕਿ 13 ਦੀਆਂ 13 ਲੈਣੀਆਂ ਆ, 13-0 ਤੇ ਪੰਜਾਬ ਬਣੇਗਾ ਹੀਰੋ। ਇਹ ਸਾਡਾ ਨਾਅਰਾ ਆ, ਉਹਦੇ ਉੱਪਰ ਹੀ ਸਾਰੇ ਵਲੰਟੀਅਰ ਕੰਮ ਕਰ ਰਹੇ ਆ।
ਭਾਈ ਜੀ, ਕਿਤੇ ਲੱਗਦਾ ਨਹੀਂ ਇਸ ਵਾਰ ਜਿਹੜੀ ਚੋਣ ਹੋ ਰਹੀ ਹੈ ਉਹ ਕਿਤੇ ਨਾ ਕਿਤੇ ਨਾ ਮੁੱਦਿਆਂ ਤੋਂ ਬਿਨਾਂ ਹੋ ਰਹੀ ਹੈ ਕਿਤੇ? ਅੱਜ ਤੁਸੀਂ ਕੁਝ ਮੁੱਦਿਆਂ ਦੇ ਬਾਰੇ ਗੱਲ ਕੀਤੀ, ਪਰ ਜਿਹੜੇ ਕਈ ਨੇਤਾ ਆ ਰਹੇ ਨੇ ਉਹ ਮੁੱਦੇ ਦੀ ਗੱਲ ਹੀ ਨਹੀਂ ਕਰਦੇ, ਸਿਰਫ ਵੋਟ ਨੂੰ ਤਰਜੀਹ ਦੇ ਰਹੇ ਨੇ, ਵੋਟਾਂ ਪਾ ਦਿਓ, ਵੋਟਾਂ ਪਾ ਦਿਓ, ਕੋਈ ਮੁੱਦਾ ਨਹੀਂ ਰੱਖ ਰਿਹਾ ਕੋਈ। ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਕਾਂਗਰਸ ਦਾ ਉਮੀਦਵਾਰ ਤਾਂ ਜਲੰਧਰ ਤੋਂ ਹੈ ਹੀ ਨਹੀਂ, ਨਾ ਉਹਨਾਂ ਨੂੰ ਜਲੰਧਰ ਦੀ ਕੋਈ ਜਾਣਕਾਰੀ ਆ। ਉਹਨਾਂ ਨੂੰ ਇਹ ਵੀ ਨਹੀਂ ਪਤਾ ਹੋਣਾ ਵੀ ਨੂਰਮਹਿਲ ਕਿੱਥੇ ਆ ਤੇ ਤਲਵਣ ਕਿੱਥੇ ਆ, ਨਕੋਦਰ, ਮਲਸੀਆਂ, ਮਹਿਤਪੁਰ, ਲੋਹੀਆਂ ਤੇ ਸ਼ਾਹਕੋਟ ਕਿੱਥੇ ਆ। ਸੋ ਨਾ ਉਹਨਾਂ ਨੂੰ ਪਤਾ, ਗਿਆਨ ਨਹੀਂ ਕੋਈ ਵੀ ਜਲੰਧਰ ਦੀਆਂ ਸਮੱਸਿਆਵਾਂ ਦਾ। ਮੇਰੀ ਜਨਮ ਭੂਮੀ ਜਲੰਧਰ ਆ ਤੇ ਕਰਮ ਭੂਮੀ ਜਲੰਧਰ ਆ, ਇਸ ਕਰਕੇ ਮੈਨੂੰ ਜਲੰਧਰ ਸ਼ਹਿਰ ਦੀਆਂ ਤੇ ਜਲੰਧਰ ਰੂਰਲ ਦੀਆਂ, ਪਿੰਡਾਂ ਦੀਆਂ, ਦਿਹਾਤ ਦੀਆਂ ਸਾਰੀਆਂ ਸਮੱਸਿਆਵਾਂ ਦਾ ਗਿਆਨ ਹੈ। ਤੁਸੀਂ ਮੈਨੂੰ ਮੌਕਾ ਦਿਓ, ਆਪਾਂ ਇਹ ਇਲੈਕਸ਼ਨ ਜਿੱਤ ਕੇ ਲੋਕ ਸਭਾ 'ਚ ਜਾਵਾਂਗੇ, ਪੰਜਾਬ ਸਰਕਾਰ ਕੋਲੋਂ ਵੀ ਕੰਮ ਕਰਾਵਾਂਗੇ, ਕਿਉਂਕਿ 3 ਸਾਲ ਘੱਟੋ ਘੱਟ ਹਾਲੇ ਸਰਕਾਰ ਆ ਤੇ ਵੈਲਫੇਅਰ ਦੀਆਂ ਸਕੀਮਾਂ ਬਹੁਤ ਅੱਛੀਆਂ ਚੱਲ ਰਹੀਆਂ ਆ। ਜਿੱਥੇ ਕਿਤੇ ਮਾੜੀ ਮੋਟੀ ਕਮੀ ਪੇਸ਼ੀ ਹੋਈ, ਉਹ ਹਲਕੇ 'ਚੋਂ ਸਾਡੇ ਭੈਣ ਜੀ ਬੈਠੇ ਆ, ਇਹ ਬੜੇ ਮਿਹਨਤੀ ਆ, ਪਿੰਡ ਪਿੰਡ ਰੋਜ਼ਾਨਾ ਜਾਂਦੇ ਆ। ਅਸੀਂ ਸਾਰੇ ਰਲ ਕੇ ਅਸੀਂ ਇਹ ਕੰਮ ਕਰਾਂਗੇ। ਮੁੱਦੇ ਤਾਂ ਬਹੁਤ ਆ, ਪਰ ਗੱਲ ਇਹ ਆ ਵੀ ਜਿਹੜੇ ਬਾਹਰੀ ਹੁਣ ਉਡਾਰੀ ਮਾਰ ਕੇ ਪੰਛੀ ਆਏ ਇੱਧਰ ਨੂੰ ਵੋਟਾਂ ਲੈਣ ਲਈ, ਉਹਨਾਂ ਨੂੰ ਕੀ ਸਮਝ ਆ ਮੁੱਦੇ ਕਾਹਦੇ ਆ? ਉਹ ਤਾਂ ਕਰਪਟ ਆ, ਉਹਨਾਂ ਦੇ ਉੱਤੇ ਤਾਂ ਕਰਪਸ਼ਨ ਦੇ ਬਹੁਤ ਵੱਡੇ ਵੱਡੇ ਦੋਸ਼ ਆ।
ਆਉਣ ਵਾਲਾ ਪ੍ਰਧਾਨ ਮੰਤਰੀ ਕਿਹਨੂੰ ਦੇਖਦੇ ਹੋ ਜੀ?
ਦੇਖੋ, ਆਉਣ ਵਾਲਾ ਪ੍ਰਧਾਨ ਮੰਤਰੀ ਮੈਨੂੰ ਇਹ ਲੱਗਦਾ ਬਈ ਲਾ ਪਾ ਕੇ ਅਰਵਿੰਦ ਕੇਜਰੀਵਾਲ ਜੀ ਨੂੰ ਆਉਣਾ ਪੈਣਾ ਆ, ਕਿਉਂਕਿ ਇੱਕੋ ਇੱਕ ਇਮਾਨਦਾਰ ਨੇਤਾ ਆ। ਇਸ ਦੇਸ਼ ਵਿੱਚ ਭ੍ਰਿਸ਼ਟਾਚਾਰ ਬਹੁਤ ਆ, ਭ੍ਰਿਸ਼ਟਾਚਾਰ ਮੁੱਖ ਬਿਮਾਰੀ ਹੈ ਇਸ ਵੇਲੇ, ਤੇ ਕਾਂਗਰਸੀ ਭ੍ਰਿਸ਼ਟਾਚਾਰ 'ਚ ਲਿਬੜੇ ਹੋਏ ਆ, ਲਿਬੜੇ ਹੋਏ ਆ। ਜਿਹੜਾ ਉਮੀਦਵਾਰ ਜਲੰਧਰ ਤੋਂ ਆ, ਇਹ ਕਰਪਸ਼ਨ ਦੇ ਵਿੱਚ ਬੁਰੀ ਤਰ੍ਹਾਂ ਲਿਬੜਿਆ ਹੋਇਆ।
ਸਰ, ਟੋਟਲ 22 ਸੀਟਾਂ ਤੁਸੀਂ ਲੜ ਰਹੇ ਹੋ ਜੀ।
ਤੇ ਕੇਜਰੀਵਾਲ
ਗੁਜਰਾਲ ਸਾਹਿਬ ਨਹੀਂ ਬਣੇ ਸੀ? ਗੁਜਰਾਲ ਸਾਹਿਬ ਨਹੀਂ ਬਣੇ ਸੀ?
ਨਹੀਂ, ਬਾਕੀ ਦੇ ਸਪੋਰਟ ਮਿਲੂਗੀ ਤਾਂ ਹੀ ਬਣੋਗੇ ਨਾ ਜੀ।
ਤੇ ਜਦ ਅਸੀਂ ਇੰਡੀਆ ਅਲਾਈਅੰਸ ਦਾ ਹਿੱਸਾ ਆ ਤੇ ਇੰਡੀਆ ਅਲਾਈਅੰਸ ਦੇ ਜਿਹੜੇ ਬਾਕੀ ਦੇ ਘਟਕ ਆ, ਕਾਂਗਰਸ ਨੂੰ ਛੱਡ ਕੇ ਬਾਕੀ ਦੇ ਘਟਕ ਜਿਹੜੇ ਆ, ਉਹ ਸਾਰੇ ਆਮ ਆਦਮੀ ਪਾਰਟੀ ਦੇ ਨਾਲ ਆ।
ਮੇਰਾ ਮਤਲਬ 28 ਕੁ ਪਾਰਟੀਆਂ ਤਾਂ ਹੈਗੀਆਂ ਨਾ ਇੰਡੀਆ 'ਚ।
ਹਾਂ, ਤੇ ਇੱਕ ਨੂੰ ਛੱਡ ਦਿਓ, ਜੇ ਕਾਂਗਰਸ ਨਾ ਵੀ ਮੰਨੂਗੀ ਤੇ ਬਾਕੀ ਤਾਂ 27 ਆਪਾਂ ਇਕੱਠੇ ਹੀ ਆ। ਇੱਕ ਵਾਰੀ ਰੀਜਨਲ ਪਾਰਟੀਆਂ, ਜਿਹੜੀਆਂ ਨਵੀਆਂ ਪਾਰਟੀਆਂ, ਉਹਨਾਂ ਦਾ ਪ੍ਰਧਾਨ ਮੰਤਰੀ ਵੀ ਦੇਖ ਲਓ। ਕਾਂਗਰਸ ਬੀਜੇਪੀ ਦੇ ਬਥੇਰੀ ਵਾਰੀ ਦੇਖ ਲਏ ਆ। ਦੇਖੋ ਇੱਕ ਵਾਰੀ ਅਰਵਿੰਦ ਕੇਜਰੀਵਾਲ ਜੀ ਦਾ ਵੀ ਦੇਖ ਲਓ, ਦੋ ਸੂਬਿਆਂ 'ਚ ਸਰਕਾਰ ਬਣਾਤੀ 12 ਸਾਲਾਂ 'ਚ। ਹਾਲੇ 12 ਸਾਲ ਪੁਰਾਣੀ ਪਾਰਟੀ ਹੈ, ਨੈਸ਼ਨਲ ਪਾਰਟੀ ਬਣ ਗਈ ਆ ਤੇ ਜੋ ਕਿਹਾ, ਜਿਹੜੀ ਜਿਹੜੀ ਗਰੰਟੀ ਦਿੱਤੀ, ਪੂਰੀ ਕਰਤੀ।
ਯਾਰ ਨੈਸ਼ਨਲ ਪਾਰਟੀ ਬਣ ਗਈ।
ਤੇ ਦੂਜੇ ਨੰਬਰ ਜਿਹੜੀ ਇੰਪੋਰਟੈਂਟ ਗੱਲ ਇਹ ਆ, ਮੋਦੀ ਸਾਹਿਬ ਜੇ ਕਿਸੇ ਲੀਡਰ ਤੋਂ ਘਬਰਾਉਂਦੇ ਆ ਨਾ, ਤਾਂ ਉਹ ਸਿਰਫ ਅਰਵਿੰਦ ਕੇਜਰੀਵਾਲ। ਲੀਡਰ ਇੱਕੋ ਹੀ ਆ ਹੁਣ ਇਸ ਵੇਲੇ ਆਪੋਜੀਸ਼ਨ ਕੋਲ, ਹੋਰ ਕੋਈ ਲੀਡਰ ਹੈ ਨਹੀਂ। ਮੈਂ ਰਾਹੁਲ ਗਾਂਧੀ ਜੀ ਨੂੰ ਨੈਸ਼ਨਲ ਲੀਡਰ ਨਹੀਂ ਮੰਨਦਾ, ਕਿਉਂਕਿ ਉਹ ਤਾਂ 2014 ਚ ਵੀ ਹਾਰ ਚੁੱਕੇ ਆ, 19 ਚ ਵੀ ਹਾਰ ਚੁੱਕੇ ਆ।
ਦਿੱਲੀ ਵਿੱਚ ਤਾਂ ਤੁਹਾਡੀ ਭਾਈਵਾਲੀ ਉਹਨਾਂ ਨਾਲ ਹੀ ਹੈ ਜੀ।
ਹੁਣ ਦੇਖੋ, ਵੱਡੇ ਦੁਸ਼ਮਣ ਨੂੰ ਹਰਾਉਣ ਲਈ ਕਈ ਵਾਰੀ ਰਾਜਨੀਤੀ 'ਚ ਲੋਕਤੰਤਰ ਨੂੰ ਬਚਾਉਣ ਲਈ, ਸੰਵਿਧਾਨ ਨੂੰ ਬਚਾਉਣ ਲਈ ਤੇ ਇਹ ਇਹੋ ਜਿਹੇ ਕਈ ਵਾਰੀ ਅਰੇਂਜਮੈਂਟ ਕਰਨੇ ਪੈਂਦੇ ਆ। ਤੇ ਜਦ ਤੱਕ ਅਸੀਂ ਆਹ ਤੁਸੀਂ ਹੁਣ ਦੇਖਿਓ, ਆਹ ਇਲੈਕਸ਼ਨ 24, ਜਦੋਂ 29 ਹੋਣੀ ਹੈ ਨਾ, ਤੇ ਤੁਹਾਨੂੰ ਸਿਰਫ ਪੂਰੇ ਦੇਸ਼ 'ਚ ਆਮ ਆਦਮੀ ਪਾਰਟੀ ਦਿਸਣੀ, ਆਮ ਆਦਮੀ ਪਾਰਟੀ ਇੱਦਾਂ ਚਾਰੋਂ ਤਰਫ। ਜੇ 12 ਸਾਲਾਂ 'ਚ ਆਹ ਹਾਲਾਤ ਹੋ ਸਕਦੇ ਆ ਤੇ ਅਗਲੇ 5 ਸਾਲ 'ਚ ਤੁਸੀਂ ਵੇਖੋਗੇ ਅਰਵਿੰਦ ਕੇਜਰੀਵਾਲ ਜੀ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। Thank you.